ਹੈਲੋ ਜੀ, welcome to back Ghar di canteen. ਤੇ ਅੱਜ ਅਸੀਂ ਘਰ ਦੀ ਕੰਟੀਨ ਵਿੱਚ ਗਰਮੀਆਂ ਦਾ ਬਹੁਤ ਹੀ ਸਪੈਸ਼ਲ ਮਿਕਸ ਵੈਜ ਰਾਇਤਾ ਬਣਾ ਕੇ ਤਿਆਰ ਕਰਾਂਗੇ, ਜਿਹੜਾ ਕਿ ਬਹੁਤ ਹੀ ਟੇਸਟੀ ਹੈ ਤੇ ਸਾਡੇ ਸਰੀਰ ਵਾਸਤੇ ਵੀ ਬਹੁਤ ਜ਼ਿਆਦਾ ਵਧੀਆ ਹੈ। ਚਲੋ ਜੀ, ਫਿਰ ਸ਼ੁਰੂ ਕਰਦੇ ਹਾਂ ਜੀ ਬਹੁਤ ਹੀ ਟੇਸਟੀ ਰੈਸਪੀ। ਰਾਇਤੇ ਵਾਸਤੇ ਅਸੀਂ ਸਬਜ਼ੀਆਂ ਨੂੰ ਕੱਟ ਕੇ ਤਿਆਰ ਕੀਤਾ। ਇਹਦੇ ਵਾਸਤੇ ਅਸੀਂ ਅੱਧਾ ਖੀਰਾ ਲਿਆ ਜੀ, ਖੀਰੇ ਦੇ ਆਪਾਂ ਬੀਜ ਨਹੀਂ ਪਾਏ, ਤੇ ਇੱਕ ਛੋਟਾ ਟਮਾਟਰ, ਇਹਦੇ ਵੀ ਆਪਾਂ ਬੀਜ ਕੱਢਤੇ ਨੇ। ਇੱਕ ਛੋਟਾ ਆਲੂ, ਉਹਨੂੰ ਇਸ ਤਰ੍ਹਾਂ ਟੁਕੜਿਆਂ 'ਚ ਕੱਟ ਲਿਆ, ਤੇ ਇੱਕ ਪਿਆਜ਼, ਇੱਕ ਹਰੀ ਮਿਰਚ, ਹਰੀ ਮਿਰਚ ਦੇ ਵੀ ਅਸੀਂ ਬੀਜ ਕੱਢਤੇ ਨੇ। ਥੋੜਾ ਜਿਹਾ ਆਪਾਂ ਹਰਾ ਧਨੀਆ ਲਿਆ ਜੀ। ਇਹ ਸਾਰੀਆਂ ਸਬਜ਼ੀਆਂ ਨੂੰ ਅਸੀਂ ਕੱਟ ਕੇ ਤਿਆਰ ਕਰ ਲਿਆ। ਤੁਸੀਂ ਆਪਣੀ ਮਰਜ਼ੀ ਦੀ ਕੋਈ ਵੀ ਸਬਜ਼ੀ ਪਾ ਸਕਦੇ ਹੋ ਜੀ ਇਹਦੇ 'ਚ। ਰਾਇਤੇ ਵਾਸਤੇ ਅਸੀਂ ਪੰਜ ਸੌ ਗ੍ਰਾਮ ਦਹੀਂ ਲਿਆ ਜੀ, ਤੇ ਸਭ ਤੋਂ ਪਹਿਲਾਂ ਅਸੀਂ ਦਹੀਂ ਨੂੰ ਮਧਾਣੀ ਦੇ ਨਾਲ ਰਿੜਕ ਕੇ ਚੰਗੀ ਤਰ੍ਹਾਂ ਇਹਨੂੰ ਕਰੀਮੀ ਬਣਾ ਲਵਾਂਗੇ, ਫਿਰ ਅਸੀਂ ਰਾਇਤਾ ਬਣਾ ਕੇ ਤਿਆਰ ਕਰਾਂਗੇ। ਦਹੀਂ ਨੂੰ ਇਸ ਤਰ੍ਹਾਂ ਅਸੀਂ ਬਿਲਕੁਲ ਕਰੀਮੀ ਬਣਾ ਲਿਆ ਜੀ, ਤੇ ਹੁਣ ਅਸੀਂ ਰਾਇਤੇ ਵਾਸਤੇ ਜੀਰੇ ਨੂੰ ਭੁੰਨ ਕੇ ਤਿਆਰ ਕਰਦੇ ਹਾਂ। ਤੜਕਾ ਪੈਨ ਵਿੱਚ ਅਸੀਂ ਇੱਕ ਚਮਚਾ ਭਰ ਕੇ ਜੀਰਾ ਲਿਆ ਜੀ। ਜੀਰੇ ਨੂੰ ਅਸੀਂ ਮੀਡੀਅਮ ਫਲੇਮ ਤੇ ਭੁੰਨ ਕੇ ਤਿਆਰ ਕਰਾਂਗੇ। ਜੀਰਾ ਭੁੰਨ ਕੇ ਤਿਆਰ ਹੈ ਜੀ। ਹੁਣ ਅਸੀਂ ਇਹਨੂੰ ਥੋੜਾ ਠੰਡਾ ਕਰਕੇ ਇਹਦਾ ਦਰਦਰਾ ਜਿਹਾ ਪਾਊਡਰ ਕੁੱਟ ਕੇ ਤਿਆਰ ਕਰਾਂਗੇ। ਜੀਰੇ ਦਾ ਅਸੀਂ ਇਸ ਤਰ੍ਹਾਂ ਦਰਦਰਾ ਜਿਹਾ ਕੁੱਟ ਕੇ ਪਾਊਡਰ ਤਿਆਰ ਕਰ ਲਿਆ ਜੀ। ਹੁਣ ਅਸੀਂ ਇਹ ਵਾਲੀਆਂ ਸਾਰੀਆਂ ਸਬਜ਼ੀਆਂ ਨੂੰ ਦਹੀਂ ਦੇ ਵਿੱਚ ਪਾ ਦਾਂਗੇ। ਹੁਣ ਸਾਰੀਆਂ ਸਬਜ਼ੀਆਂ ਨੂੰ ਅਸੀਂ ਦਹੀਂ ਦੇ ਵਿੱਚ ਚੰਗੀ ਤਰ੍ਹਾਂ ਮਿਲਾ ਦਾਂਗੇ। ਸਬਜ਼ੀਆਂ ਨੂੰ ਬੜੇ ਆਰਾਮ ਨਾਲ ਦਹੀਂ ਦੇ ਵਿੱਚ ਮਿਕਸ ਕਰਨਾ ਹੈ। ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਜੀ ਥੋੜੇ ਜਿਹੇ ਮਸਾਲੇ। ਅੱਧਾ ਚਮਚ ਭੁੰਨੇ ਹੋਏ ਜੀਰੇ ਦਾ ਪਾਊਡਰ, ਅੱਧਾ ਚਮਚ ਕਾਲੀ ਮਿਰਚ, ਅੱਧਾ ਚਮਚ ਕਾਲਾ ਨਮਕ, ਅੱਧਾ ਚਮਚ ਸਫੇਦ ਵਾਲਾ ਨਮਕ। ਇਹਨਾਂ ਸਾਰੀਆਂ ਚੀਜ਼ਾਂ ਨੂੰ ਅਸੀਂ ਚੰਗੀ ਤਰ੍ਹਾਂ ਮਿਕਸ ਕਰ ਲਾਂਗੇ। ਲਓ ਜੀ, ਆਪਣਾ ਬਹੁਤ ਹੀ ਟੇਸਟੀ, ਸਰੀਰ ਨੂੰ ਠੰਡਕ ਦੇਣ ਵਾਲਾ, ਬਹੁਤ ਹੀ ਹੈਲਦੀ ਮਿਕਸ ਵੈਜ ਰਾਇਤਾ ਬਣ ਕੇ ਬਿਲਕੁਲ ਤਿਆਰ ਹੈ ਜੀ। ਬਹੁਤ ਹੀ ਆਸਾਨੀ ਨਾਲ ਇਹ ਬਣ ਕੇ ਤਿਆਰ ਹੁੰਦਾ ਹੈ। ਤੇ ਰਾਇਤੇ ਨੂੰ ਤੁਸੀਂ ਪਹਿਲਾਂ ਨਾ ਬਣਾ ਕੇ ਰੱਖੋ, ਜਿਸ ਟਾਈਮ ਤੇ ਤੁਸੀਂ ਖਾਣਾ ਹੈ ਬਸ ਉਸ ਟਾਈਮ ਤੇ ਇਹਨੂੰ ਬਣਾ ਕੇ ਰੱਖੋ। ਸਬਜ਼ੀਆਂ ਦੀ ਤਿਆਰੀ ਤੁਸੀਂ ਕੱਟ ਕੇ ਪਹਿਲਾਂ ਹੀ ਕਰ ਲਵੋ, ਤੇ ਜਿਸ ਟਾਈਮ ਤੁਸੀਂ ਇਹਨੂੰ ਸਰਵ ਕਰਨਾ ਹੈ ਉਸ ਟਾਈਮ ਤੇ ਇਹਦੇ ਵਿੱਚ ਸਬਜ਼ੀਆਂ ਮਿਕਸ ਕਰਕੇ ਇਹਨੂੰ ਬਣਾ ਸਕਦੇ ਹੋ ਜੀ। ਹੁਣ ਆਪਾਂ ਕਰਦੇ ਹਾਂ ਜੀ ਰਾਇਤੇ ਨੂੰ ਸਰਵ। ਹੁਣ ਅਸੀਂ ਰਾਇਤੇ ਨੂੰ ਇੱਕ ਬਾਉਲ 'ਚ ਕੱਢਦੇ ਹਾਂ। ਹੁਣ ਅਸੀਂ ਇਹਦੇ ਤੇ ਪਾਵਾਂਗੇ ਥੋੜੀ ਜਿਹੀ ਦੇਗੀ ਮਿਰਚ ਤੇ ਬਿਲਕੁਲ ਥੋੜਾ ਜਿਹਾ ਭੁੰਨੇ ਹੋਏ ਜੀਰੇ ਦਾ ਪਾਊਡਰ, ਤੇ ਥੋੜਾ ਜਿਹਾ ਇਸ ਤੇ ਆਪਾਂ ਪੁਦੀਨੇ ਦੀਆਂ ਪੱਤੀਆਂ ਨਾਲ ਇਹਦੀ ਕਰਾਂਗੇ ਜੀ ਸਜਾਵਟ। ਤੁਸੀਂ ਚਾਹੋ ਤੇ ਇਹਦੇ ਵਿੱਚ ਬਰੀਕ ਬਰੀਕ ਕੱਟ ਕੇ ਪੁਦੀਨਾ ਵੀ ਪਾ ਸਕਦੇ ਹੋ। ਲਓ ਜੀ, ਬਹੁਤ ਹੀ ਵਧੀਆ ਆਪਣਾ ਰਾਇਤਾ ਬਣ ਕੇ ਤਿਆਰ ਹੋਇਆ ਹੈ। ਰਾਇਤਾ ਇੰਨਾ ਕੁ ਜ਼ਿਆਦਾ ਵਧੀਆ ਬਣਿਆ ਕਿ ਇਹਦੇ ਨਾਲ ਆਪਾਂ ਨੂੰ ਸਬਜ਼ੀ ਦੀ ਵੀ ਜ਼ਰੂਰਤ ਨਹੀਂ ਹੈ। ਤੁਸੀਂ ਸਿੰਪਲ ਇਹਦੇ ਨਾਲ ਇਕੱਲੇ ਰਾਇਤੇ ਨਾਲ ਵੀ ਰੋਟੀ ਖਾਓ ਤੇ ਬਹੁਤ ਜ਼ਿਆਦਾ ਸਵਾਦ ਲੱਗਦੀ ਹੈ ਜੀ, ਤੇ ਬਹੁਤ ਹੀ ਫਾਇਦੇਮੰਦ ਹੈ, ਤੇ ਇਹਨੂੰ ਜ਼ਰੂਰ ਬਣਾ ਕੇ ਟਰਾਈ ਕਰਿਓ।
ਸੋ ਇਹ ਸੀ ਸਾਡੀ ਅੱਜ ਦੀ ਬਹੁਤ ਹੀ ਟੇਸਟੀ ਤੇ ਹੈਲਦੀ ਰਾਇਤੇ ਦੀ ਰੈਸਪੀ। ਜੇਕਰ ਤੁਹਾਨੂੰ ਮੇਰੀ ਰੈਸਪੀ ਵਧੀਆ ਲੱਗੀ ਹੈ ਤਾਂ ਤੁਸੀਂ ਇਹਨੂੰ ਬਣਾ ਕੇ ਜ਼ਰੂਰ ਟਰਾਈ ਕਰਿਓ। ਅਗਰ ਤੁਸੀਂ ਚੈਨਲ ਤੇ ਪਹਿਲੀ ਵਾਰੀ ਆ ਕੇ ਵਿਜ਼ਿਟ ਕਰ ਰਹੇ ਹੋ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ, ਨਾਲ ਹੀ ਬੈਲ ਆਈਕਨ ਬਟਨ ਦਬਾਇਓ ਤਾਂ ਕਿ ਮੇਰੀਆਂ ਆਉਣ ਵਾਲੀਆਂ ਸਾਰੀਆਂ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਨੂੰ ਸਭ ਤੋਂ ਪਹਿਲਾਂ ਮਿਲ ਜਾਵੇ। ਮਿਲਦੇ ਹਾਂ ਜੀ ਕਿਸੇ ਨਵੀਂ ਵੀਡੀਓ ਵਿੱਚ ਕਿਸੇ ਨਵੀਂ ਰੈਸਪੀ ਨਾਲ। ਤਦ ਤੱਕ ਲਈ ਸਤਿ ਸ਼੍ਰੀ ਅਕਾਲ ਜੀ। ਖੁਸ਼ ਰਹੋ, ਤੰਦਰੁਸਤ ਰਹੋ ਜੀ। ਵੀਡੀਓ ਦੇਖਣ ਵਾਸਤੇ ਤੁਹਾਡਾ ਬਹੁਤ ਬਹੁਤ ਧੰਨਵਾਦ।